ਪੰਜਾਬ ਦੇ ਦੋ ਸਾਬਕਾ IPS ਅਫਸਰ, ਇੱਕ 1998 ਬੈਚ ਦੇ IPS ਅਫਸਰ Jaskaran Singh ਤੇ ਦੂਸਰੇ 2008 ਬੈਚ ਦੇ IPS ਅਫਸਰ Narinder Bhargav, ਦੋਵੇਂ ਹਾਲਾਂਕਿ ਆਪਣੀ ਸੇਵਾ ਕਾਰਜਕਾਲ ਆ ਜਿਹੜਾ ਪੂਰਾ ਕਰ ਚੁੱਕੇ ਨੇ, ਉਹਨਾਂ ਦੀ ਰਿਟਾਇਰਮੈਂਟ ਆ ਜਿਹੜੀ ਹੋ ਚੁੱਕੀ ਹੈ। ਉਹ ਰਿਟਾਇਰਮੈਂਟ ਕਦੋਂ ਕਦੋਂ ਹੋਈ, ਉਸ ਦੀਆਂ ਤਰੀਕਾਂ ਦਾ ਵੇਰਵਾ ਵੀ ਸਾਂਝਾ ਕਰਦੇ ਹਾਂ। ਪਰ ਵੱਡੀ ਗੱਲ ਇਸ ਦੇ ਵਿੱਚ ਇਹ ਹੈ, ਜੋ ਅਸੀਂ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿ ਇਹਨਾਂ ਦੋ ਸੇਵਾ ਮੁਕਤ IPS ਅਫਸਰਾਂ ਨੂੰ ਪੰਜਾਬ ਸਰਕਾਰ ਨੇ ਵੱਡੀਆਂ ਜ਼ਿੰਮੇਵਾਰੀਆਂ ਦੇ ਦਿੱਤੀਆਂ ਨੇ, ਜਿਸ ਦਾ ਹਾਲੇ ਤੱਕ ਜਨਤਕ ਤੌਰ ਤੇ ਨੋਟੀਫਿਕੇਸ਼ਨ ਨਹੀਂ ਕੱਢਿਆ ਗਿਆ। ਹਾਲਾਂਕਿ ਸੇਵਾ ਮੁਕਤ ਹੋਣ ਤੋਂ ਬਾਅਦ ਵੀ ਇਹ ਦੋਨੋਂ IPS ਅਫਸਰ ਆ ਜਿਹੜੇ ਉਹ ਸਰਕਾਰ ਦੀਆਂ ਕਈ ਗਤੀਵਿਧੀਆਂ ਦੇ ਵਿੱਚ ਦੇਖੇ ਗਏ ਨੇ ਭੂਮਿਕਾ ਨਿਭਾਉਂਦੇ ਹੋਏ। ਕੀ ਉਹਨਾਂ ਨੂੰ ਸਲਾਹਕਾਰ ਵਜੋਂ ਪੰਜਾਬ ਸਰਕਾਰ ਨੇ ਹਰੀ ਝੰਡੀ ਦੇ ਦਿੱਤੀ ਹੈ? ਜੇਕਰ ਹਰੀ ਝੰਡੀ ਸਲਾਹਕਾਰ ਦੇ ਵਜੋਂ ਦਿੱਤੀ ਹੈ ਤਾਂ ਫਿਰ ਜਨਤਕ ਤੌਰ ਤੇ ਹਾਲੇ ਤੱਕ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕਿਉਂ ਨਹੀਂ ਕੱਢਿਆ? ਕੀ ਸਰਕਾਰ ਦੀ ਕੋਈ ਇਸ ਬਾਬਤ ਮਜਬੂਰੀ ਹੈ ਜਾਂ ਕੋਈ ਹੋਰ ਵਜ੍ਹਾ ਹੈ? ਇਸ ਦਾ ਕੋਈ ਪਤਾ ਨਹੀਂ ਲੱਗਿਆ। ਪਹਿਲਾਂ ਗੱਲ ਕਰਦੇ ਹਾਂ ਕਿ ਜਿਹੜੇ ਸਾਬਕਾ IPS ਅਫਸਰ ਦੋ ਨੇ, ਜਿਨ੍ਹਾਂ ਦੇ ਵਿੱਚ 1998 ਬੈਚ ਦੇ Jaskaran Singh, ਜਿਹੜੇ ਕਿ ADGP rank ਤੱਕ ਦੇ ਅਧਿਕਾਰੀ ਸਨ, ਉਹਨਾਂ ਦੀ ਸੇਵਾ ਮੁਕਤੀ ਹੈ ਜਿਹੜੀ ਉਹ 30 ਅਪ੍ਰੈਲ 2024 ਨੂੰ ਹੋ ਜਾਂਦੀ ਹੈ ਆਪਣੀ ਸਮਾਂ ਸੀਮਾ ਦੇ ਅਨੁਸਾਰ, ਕਿਉਂਕਿ ਉਹਨਾਂ ਦਾ ਜਿਹੜਾ ਬਰਥ ਡੇਟ ਆ 30/4/1964 ਹੈ ਤੇ 1998 ਬੈਚ ਦੇ ਅਧਿਕਾਰੀ ਨੇ, ਇਸੇ ਕਰਕੇ ਉਹਨਾਂ ਦੀ ਜਿਹੜੀ ਸੇਵਾ ਮੁਕਤੀ ਆ ਉਹ ਅਪ੍ਰੈਲ 2024 ਦੇ ਵਿੱਚ ਖਤਮ ਹੋ ਜਾਂਦੀ ਹੈ। ਫਿਰ ਗੱਲ ਕਰਦੇ ਹਾਂ 30 ਜੂਨ 2024 ਨੂੰ ਜਿਹੜੇ ਕਿ Narinder Bhargav ਨੇ, ਜਿਹੜੇ 2008 ਬੈਚ ਦੇ ਅਧਿਕਾਰੀ ਨੇ, ਉਹਨਾਂ ਦੇ ਜਨਮ ਤਰੀਕ ਦੇ ਮੁਤਾਬਕ 30 ਜੂਨ 1964 ਦਾ ਉਹਨਾਂ ਦਾ ਜਨਮ ਦਿਨ ਹੈ, ਤਾਂ ਜਿਸ ਦੇ ਮੁਤਾਬਕ ਉਹਨਾਂ ਦੀ ਜਿਹੜੀ ਰਿਟਾਇਰਮੈਂਟ ਹੈ, ਸੇਵਾ ਮੁਕਤੀ, ਉਹ 30 ਜੂਨ 2024 ਨੂੰ ਹੋ ਜਾਂਦੀ ਹੈ। ਹੁਣ ਦੋਵੇਂ ਇਹ IPS ਅਫਸਰ ਭੂਮਿਕਾ ਕਿੱਥੇ ਨਿਭਾ ਰਹੇ ਨੇ? ਔਰ ਇੱਥੇ ਵੀ ਦੱਸਣਾ ਬਣਦਾ, ਜ਼ਿਕਰਯੋਗ ਹੈ ਕਿ ਤੀਜੇ ਅਜਿਹੇ ਅਫਸਰ ਨੇ IPS, ਹਾਲਾਂਕਿ IAS ਅਫਸਰਾਂ ਦੇ ਵਿੱਚੋਂ ਵੀ ਬਹੁਤੇ ਅਫਸਰ ਚਾਹੁੰਦੇ ਸਨ, ਉਹ ਅੱਗੇ ਜਾ ਕੇ ਵੇਰਵਾ ਸਾਂਝੇ ਕਰਦੇ ਆ। ਇਸ ਤੋਂ ਪਹਿਲਾਂ ADGP Jatinder Singh Aulakh ਨੂੰ ਸੇਵਾ ਮੁਕਤੀ ਤੋਂ ਬਾਅਦ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਵਿੱਚ ਅਹੁਦੇਦਾਰ ਦਿੱਤਾ ਗਿਆ, ਉਹਨਾਂ ਨੂੰ ਚੇਅਰਮੈਨ ਬਣਾਇਆ ਗਿਆ। ਉਸ ਤੋਂ ਬਾਅਦ ਇਹ ਦੋ IPS ਅਫਸਰ ਅਜਿਹੇ ਨੇ ਜਿਨ੍ਹਾਂ ਨੂੰ ਸਲਾਹਕਾਰ ਵਜੋਂ ਨਿਯੁਕਤ ਕਰ ਲਿਆ ਗਿਆ, ਪਰ ਸਰਕਾਰ ਨੇ ਹਾਲੇ ਤੱਕ ਜਨਤਕ ਨੋਟੀਫਿਕੇਸ਼ਨ ਨਹੀਂ ਕੀਤਾ। ਹਾਲਾਂਕਿ ਹਫ਼ਤਾ ਕੁ ਪਹਿਲਾਂ ਉਹਨਾਂ ਦੀ ਪਹਿਲੀ ਗਤੀਵਿਧੀ ਸੇਵਾ ਮੁਕਤੀ ਤੋਂ ਬਾਅਦ ਜਿਹੜੀ ਦੇਖੀ ਗਈ ਉਹ ਇਹ ਸੀ ਕਿ ਜਿਹੜੀ ਮੀਟਿੰਗ ਦੇ ਵਿੱਚ ਉਹ ਜਦੋਂ ਕੋਈ ਪ੍ਰਦਰਸ਼ਨਕਾਰੀ ਹੋਣ ਜਾਂ ਸਰਕਾਰ ਦੇ ਨਾਲ ਮੀਟਿੰਗ ਕਰਾਉਣੀ ਹੋਵੇ, ਉਸ ਦੇ ਵਿੱਚ ਉਹ ਭੂਮਿਕਾ ਨਿਭਾਉਂਦੇ ਨੇ। ਫਿਰ ਚੰਡੀਗੜ੍ਹ ਦੇ ਵਿੱਚ ਜਿਹੜੀ ਮੀਟਿੰਗ ਹੋਈ, ਉਸ ਦੇ ਵਿੱਚ ਵੀ ਉਹਨਾਂ ਨੇ ਭੂਮਿਕਾ ਨਿਭਾਈ। ਤੇ ਅੱਜ ਜਦੋਂ ਕਿ ਕਿਸਾਨ ਧਰਨੇ ਦੇ ਉੱਤੇ ਬੈਠੇ ਨੇ ਚੰਡੀਗੜ੍ਹ ਸੈਕਟਰ 34 ਦੇ ਵਿੱਚ, ਤਾਂ ਉਸ ਤੋਂ ਬਾਅਦ ਪੰਜਾਬ ਭਵਨ ਦੇ ਵਿੱਚ ਮੁੱਖ ਮੰਤਰੀ ਨਾਲ ਮੀਟਿੰਗ ਹੋਣ ਤੋਂ ਪਹਿਲਾਂ ਜਿਹੜੇ ਅਫਸਰਾਂ ਦੇ ਨਾਲ, ਜਿਸ ਦੇ ਵਿੱਚ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਸੀ, ਮੀਟਿੰਗ ਕਰ ਰਹੇ ਸੀ, ਉਸ ਦੇ ਵਿੱਚ ਵੀ ਉਹਨਾਂ ਨੇ ਪੁਲ ਦਾ ਕੰਮ ਕੀਤਾ ਔਰ ਮੀਡੀਆ ਨੂੰ ਬਰੀਫ ਕਰਨ ਵੇਲੇ ਵੀ ਇਹਨਾਂ ਅਫਸਰਾਂ ਦੀ ਹਾਜ਼ਰੀ ਆ ਜਿਹੜੀ ਉਹ ਦੇਖੀ ਗਈ ਹੈ ਕਿ ਉਹਨਾਂ ਨੇ ਬਰੀਫ ਕੀਤਾ ਕਿ ਕਿਵੇਂ ਆਮ ਔਰ ਇੱਕ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਕੁਝ ਮੰਗਾਂ ਦੇ ਉੱਤੇ ਸਹਿਮਤੀ ਕਿਸਾਨਾਂ ਦੀ ਵੀ ਬਣ ਚੁੱਕੀ ਹੈ ਤੇ ਹੁਣ ਮੁੱਖ ਮੰਤਰੀ ਦੇ ਨਾਲ ਪੰਜਾਬ ਭਵਨ ਦੇ ਵਿੱਚ ਮੀਟਿੰਗ ਹੋਵੇਗੀ। ਉਸ ਦੇ ਵਿੱਚ ਵੀ ਉਸ ਤੋਂ ਪਹਿਲਾਂ ਜੋ ਇੱਕ ਪੁਲ ਦਾ ਕੰਮ ਕਰਨ ਦੇ ਵਿੱਚ ਵੀ ਇੱਕ ਸਲਾਹਕਾਰ ਦੇ ਵਜੋਂ ਇਹਨਾਂ ਅਫਸਰਾਂ ਦੀ ਭੂਮਿਕਾ ਦੇਖੀ ਜਾ ਸਕਦੀ ਹੈ। ਪਰ ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਸਲਾਹਕਾਰ ਵਜੋਂ ਇਹਨਾਂ IPS ਅਫਸਰਾਂ ਤੋਂ ਕੰਮ ਲਿਆ ਜਾ ਰਿਹਾ ਹੈ ਔਰ ਸਰਕਾਰੀ ਗੱਡੀ ਦੀ ਵਰਤੋਂ ਕਰਨ ਦੇ ਲਈ ਵੀ ਝੰਡੀ ਦਿੱਤੀ ਗਈ ਹੈ, ਕਿਉਂਕਿ ਇਹ ਪਹਿਲੀ ਵਾਰੀ ਨਹੀਂ ਹੋਇਆ। ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਵੀ ਇਸੇ ਤਰ੍ਹਾਂ ਇੱਕ IPS ਅਫਸਰ ਖੂਬੀ ਰਾਮ ਨੂੰ ਵੀ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਨਾਲ OSD ਦੇ ਤੌਰ ਦੇ ਉੱਤੇ, ਸਲਾਹਕਾਰ ਦੇ ਤੌਰ ਦੇ ਉੱਤੇ ਵੀ ਨਿਯੁਕਤ ਕੀਤਾ ਸੀ। ਤੇ ਹੁਣ ਗੱਲ ਕਰਦੇ ਹਾਂ ਕਿ ਜਦੋਂ ਇਸ ਸਰਕਾਰ ਦੇ ਦੌਰਾਨ ਇਹ ਤੀਜੇ ਜਿਹੜੇ ਤਿੰਨ IPS ਅਫਸਰ ਹੋ ਗਏ, ਪਹਿਲਾਂ ਜਤਿੰਦਰ ਸਿੰਘ ਔਲਖ ਦਾ ਜ਼ਿਕਰ ਕੀਤਾ, PPSC ਦੇ ਚੇਅਰਮੈਨ ਬਣਦੇ ਨੇ ਸਰਕਾਰ ਦੇ ਵਿੱਚ ਸੇਵਾ ਮੁਕਤੀ ਤੋਂ ਬਾਅਦ, ਤੇ ਹੁਣ ਜਿਹੜੇ ਨੇ IPS ਅਫਸਰ Jaskaran Singh ਤੇ Narinder Bhargav, ਜਿਹੜੇ ਕਿ ਇੱਕ ਕ੍ਰਮਵਾਰ 1998 ਬੈਚ ਤੇ 2008 ਬੈਚ ਦੇ ਨੇ। ਹਾਲਾਂਕਿ ਅੰਮ੍ਰਿਤਸਰ ਰੇਂਜ ਦੇ ਜਿਹੜੇ ਨੇ ਉਹ DIG ਵੀ ਰਹਿ ਚੁੱਕੇ ਨੇ Narinder Bhargav, ਔਰ ADGP Jaskaran Singh ਜਿਹੜੇ ਕਿ ਇੰਟੈਲੀਜੈਂਸ ਪੰਜਾਬ ਦੇ ਵਿੱਚ ਵੀ ਸੇਵਾਵਾਂ ਨਿਭਾ ਚੁੱਕੇ ਨੇ। ਔਰ ਤੁਹਾਨੂੰ ਸਭ ਨੂੰ ਯਾਦ ਹੋਵੇਗਾ ਕਿ ਜਦੋਂ ਮਈ 2024 ਦੇ ਵਿੱਚ ਚੋਣਾਂ ਸਨ ਪੰਜਾਬ ਦੇ, ਪੂਰੇ ਦੇਸ਼ ਦੇ ਭਰ ਦੇ ਵਿੱਚ, ਤਾਂ ਉਦੋਂ ਪੰਜਾਬ ਦੇ ਵਿੱਚ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਵੱਲੋਂ ਇਹਨਾਂ ਦੋਵਾਂ ਅਧਿਕਾਰੀਆਂ ਨੂੰ ਹੀ ਆਪਣੀ ਆਪਣੀ ਡਿਊਟੀ ਤੋਂ ਲਾਂਭੇ ਕਰ ਦਿੱਤਾ ਗਿਆ ਸੀ, ਕੋਈ ਪੋਸਟਿੰਗ ਨਹੀਂ ਸੀ ਦਿੱਤੀ ਗਈ। ਉਸ ਦਾ ਇੱਕ ਜਿਹੜਾ ਪ੍ਰਸ਼ਾਸਨਿਕ ਤੌਰ ਦੇ ਉੱਤੇ ਕਾਰਨ ਮੰਨਿਆ ਜਾਂਦਾ, ਉਹ ਇਹੀ ਮੰਨਿਆ ਜਾਂਦਾ ਹੈ ਕਿ ਜਿਸ ਦੀ ਸੇਵਾ ਮੁਕਤੀ ਦਾ ਸਮਾਂ ਨੇੜੇ ਹੋਵੇ ਜਾਂ ਜਿਸ ਦੀ ਸਰਵਿਸ ਬਹੁਤ ਕੁਝ ਹੀ ਚੰਦ ਦਿਨਾਂ ਦੀ ਰਹਿ ਗਈ ਹੋਵੇ ਬਾਕੀ ਜਾਂ ਮਹੀਨਿਆਂ ਦੀ, ਤਾਂ ਉਹਨਾਂ ਨੂੰ ਫਿਰ ਇੰਪੋਰਟੈਂਟ ਪੋਸਟਾਂ ਦੇ ਉੱਤੇ ਨਹੀਂ ਲਗਾਇਆ ਜਾ ਸਕਦਾ, ਖਾਸ ਕਰਕੇ ਜਦੋਂ ਲੋਕ ਸਭਾ ਦੀ ਜਨਰਲ ਇਲੈਕਸ਼ਨ ਹੁੰਦੀ ਹੋਵੇ ਤੇ ਇਲੈਕਸ਼ਨ ਕਮਿਸ਼ਨ ਦਾ ਅਧਿਕਾਰ ਖੇਤਰ ਹੁੰਦਾ ਹੈ, ਉਦੋਂ ਵੀ ਇਹਨਾਂ ਦੋਵਾਂ ਤੋਂ ਪੋਸਟਿੰਗ ਲੈ ਕੇ ਜਿਹੜੀ ਹੈ ਕਿਸੇ ਹੋਰ ਅਧਿਕਾਰੀਆਂ ਨੂੰ ਉੱਥੇ ਲਗਾ ਦਿੱਤਾ ਗਿਆ ਸੀ। ਤੇ ਹੁਣ ਗੱਲ ਇਹ ਹੈ ਕਿ ਜਦੋਂ ਇਹਨਾਂ ਦੋਵਾਂ IPS ਅਧਿਕਾਰੀਆਂ ਨੂੰ ਸਲਾਹਕਾਰ ਦੇ ਵਜੋਂ ਪੰਜਾਬ ਸਰਕਾਰ ਨੇ ਨਿਯੁਕਤ ਕੀਤਾ ਹੈ ਤੇ ਸਰਕਾਰ ਨੇ ਜਨਤਕ ਤੌਰ ਤੇ ਹਾਲੇ ਤੱਕ ਨੋਟੀਫਿਕੇਸ਼ਨ ਦੇ ਵਿੱਚ ਇਹਨਾਂ ਦੀ ਜਿਹੜੀ ਐਡਵਾਈਜ਼ਰ ਲਗਾਏ ਗਏ ਨੇ ਜਾਂ ਸਲਾਹਕਾਰ ਦੇ ਵਜੋਂ ਲਗਾਏ ਗਏ ਨੇ ਜਾਂ ਹੋਰ ਜ਼ਿੰਮੇਵਾਰੀ ਅਹਿਮ ਦਿੱਤੀ ਗਈ ਹੈ, ਉਹ ਸਪੈਸੀਫਿਕ ਹੈ ਜਿਹੜਾ ਆਰਡਰ ਲਿਖਤੀ ਰੂਪ ਦੇ ਵਿੱਚ ਸਰਕਾਰ ਨੇ ਹਾਲੇ ਜਾਰੀ ਨਹੀਂ ਕੀਤਾ। ਉਹ ਸਰਕਾਰ ਦੀ ਕੀ ਮਜਬੂਰੀ ਹੈ, ਇਸ ਦੇ ਬਾਰੇ ਤਾਂ ਨਹੀਂ ਕੁਝ ਕਿਹਾ ਜਾ ਸਕਦਾ, ਪਰ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਇਸ ਕਰਕੇ ਸਾਂਝੀ ਕਰ ਰਹੇ ਹਾਂ ਕਿਉਂਕਿ ਜਦੋਂ ਵੀ ਕੋਈ IPS ਅਧਿਕਾਰੀ ਸੇਵਾ ਮੁਕਤ ਹੁੰਦਾ ਤੇ ਉਸ ਤੋਂ ਬਾਅਦ ਸਰਕਾਰ ਦੇ ਵਿੱਚ ਭੂਮਿਕਾ ਨਿਭਾਵੇ ਜਾਂ ਕੋਈ IAS ਅਧਿਕਾਰੀ ਸੇਵਾ ਮੁਕਤ ਹੁੰਦਾ ਤੇ ਸਰਕਾਰ ਵਿੱਚ ਭੂਮਿਕਾ ਨਿਭਾਵੇ, ਤਾਂ ਉਸ ਦੀ ਇੱਕ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ, ਕਿਉਂਕਿ ਅਧਿਕਾਰਤ ਤੌਰ ਦੇ ਉੱਤੇ ਲਏ ਜਾਣ ਵਾਲੇ ਫੈਸਲਿਆਂ ਦੇ ਵਿੱਚ ਫਿਰ ਉਹਨਾਂ ਦੇ ਸ਼ਮੂਲੀਅਤ, ਉਹਨਾਂ ਦੀ ਹਾਜ਼ਰੀ ਵੀ ਪਾਈ ਜਾਂਦੀ ਹੈ। ਤੇ ਇਸ ਕਰਕੇ ਸਰਕਾਰ ਨੂੰ ਜ਼ਰੂਰ ਇਹ ਲਾਜ਼ਮੀ ਤੌਰ ਦੇ ਉੱਤੇ ਦੱਸਣਾ ਤੇ ਚਾਹੀਦਾ ਹੀ ਹੈ, ਪਰ ਨਹੀਂ ਦੱਸਿਆ ਗਿਆ। ਉਸ ਦੇ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਉਸ ਦੇ ਬਾਰੇ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਜਾਵੇ, ਪਰ ਫਿਲਹਾਲ ਇਸ ਤੋਂ ਪਹਿਲਾਂ ਇਸ ਤਰ੍ਹਾਂ ਨਹੀਂ ਹੋਇਆ। ਜਿਵੇਂ ਕਿ ਪਹਿਲਾਂ ਜਾਣਕਾਰੀ ਸਾਂਝੀ ਕੀਤੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਵੇਲੇ ਵੀ ਖੂਬੀ ਰਾਮ ਜਿਹੜੇ ਨੇ ਅਫਸਰ ਸਨ, ਉਹਨਾਂ ਨੂੰ ਵੀ ਆਪਣੇ ਨਾਲ ਉਹਨਾਂ ਨੇ ਸਰਕਾਰ ਦੇ ਵਿੱਚ ਲਗਾ ਲਿਆ ਸੀ। ਕਾਫੀ ਲੰਮਾ ਸਮਾਂ ਉਹ ਚਰਚਾ ਦੇ ਵਿੱਚ ਵੀ ਰਹਿੰਦੇ ਨੇ ਕਾਫੀ ਫੈਸਲਿਆਂ ਦੇ ਵਿੱਚ ਜਦੋਂ। ਤੇ ਇਸ ਤੋਂ ਪਹਿਲਾਂ ਆਈਏਐਸ ਅਧਿਕਾਰੀਆਂ ਨੇ ਵੀ ਹੱਥ ਪੱਲਾ ਬੜਾ ਮਾਰਿਆ ਸੀ ਕਿ ਸਾਡੀ ਸੇਵਾ ਮੁਕਤੀ ਤੋਂ ਬਾਅਦ ਸਾਨੂੰ ਸਰਕਾਰ ਦੇ ਵਿੱਚ ਐਡਜਸਟਮੈਂਟ ਸਾਡੀ ਕੀਤੀ ਜਾ ਸਕਦੀ ਹੈ। ਉਹਨਾਂ ਵਿੱਚੋਂ ਦੋ ਆਈਏਐਸ ਅਫਸਰ ਸਨ ਜਿਹੜੇ ਕਿ ਪੰਜਾਬ ਦੇ ਮੁੱਖ ਸਕੱਤਰ ਦੇ ਕੁਰਸੀ ਦੇ ਉੱਤੇ ਵੀ ਬੈਠੇ, ਇੱਕ ਜਿਹੜੇ ਉਹਨਾਂ ਵਿੱਚੋਂ ਸਨ ਵੀਕੇ ਜੰਜੂਆ। ਉਹਨਾਂ ਦੀ ਪੂਰੀ ਪੂਰੀ ਇੱਛਾ ਸੀ ਕਿ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਵਿੱਚ ਸ਼ਾਇਦ ਉਹਨਾਂ ਨੂੰ ਚੇਅਰਮੈਨੀ ਜਿਹੜੀ ਮਿਲ ਜਾਵੇ, ਅਧਿਕਾਰ ਖੇਤਰ ਮਿਲ ਜਾਵੇ, ਪਰ ਉਹਨਾਂ ਦੀ ਗੱਲ ਨਹੀਂ ਬਣਦੀ ਇਸ ਸਰਕਾਰ ਦੇ ਵਿੱਚ। ਇੱਕ ਏ ਵੇਨੂ ਪ੍ਰਸਾਦ ਨੇ, ਉਹ ਵੀ ਚਾਹੁੰਦੇ ਸਨ ਕਿ ਕਿਸੇ ਵੱਡੇ ਅਹੁਦੇ ਦੇ ਉੱਤੇ ਸਰਕਾਰ ਦੇ ਵਿੱਚ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ, ਪਰ ਉਹ ਵੀ ਕਾਮਯਾਬ ਨਹੀਂ ਹੁੰਦੇ। ਹਾਲੇ ਤੱਕ ਉਹਨਾਂ ਨੂੰ ਹਰੀ ਝੰਡੀ ਵੀ ਨਹੀਂ ਮਿਲੀ ਹੈ। ਪਰ ਪੰਜਾਬ ਦੇ ਵਿੱਚ ਤਿੰਨ IPS ਅਫਸਰ ਅਜਿਹੇ ਜ਼ਰੂਰ ਬਣ ਗਏ ਨੇ, Jaskaran Singh ਔਰ Narinder Bhargav ਸਣੇ ਜਿਹੜੇ ਕਿ ਜਤਿੰਦਰ ਸਿੰਘ ਔਲਖ ਨੇ, ਜਿਨ੍ਹਾਂ ਨੂੰ ਸੇਵਾ ਮੁਕਤੀ ਤੋਂ ਬਾਅਦ ਵੀ ਸਰਕਾਰ ਦੇ ਵਿੱਚ ਅਹਿਮ ਜ਼ਿੰਮੇਵਾਰੀਆਂ ਦੇ ਦਿੱਤੀਆਂ ਗਈਆਂ ਨੇ ਤੇ ਉਹ ਸਰਕਾਰ ਦੇ ਕੰਮਾਂ ਕਾਰਾਂ ਨੂੰ ਅੱਗੇ ਨੇਪਰੇ ਚਾੜ੍ਹਨ ਦੇ ਵਿੱਚ ਵੀ ਉਹ ਭੂਮਿਕਾ ਨਿਭਾਉਂਦੇ ਦਿਖਾਈ ਦੇ ਰਹੇ ਨੇ ਤੇ ਅਧਿਕਾਰਤ ਤੌਰ ਦੇ ਉੱਤੇ ਮੀਟਿੰਗਾਂ ਦੇ ਵਿੱਚ ਜਿਹੜੇ ਨੇ ਉਹ ਦੇਖੇ ਜਾ ਰਹੇ ਨੇ ਤੇ ਉਹਨਾਂ ਦੀ ਸ਼ਮੂਲੀਅਤ ਵੀ ਪਾਈ ਜਾ ਰਹੀ ਹੈ। ਔਰ ਇੱਥੇ ਇੱਕ ਗੱਲ ਦਾ ਹੋਰ ਜ਼ਿਕਰ ਕਰਨਾ ਬਣਦਾ, ਜੋ ਸਾਡੇ ਜਾਣਕਾਰਾਂ ਤੋਂ ਸਾਨੂੰ ਜਾਣਕਾਰੀ ਪ੍ਰਾਪਤ ਹੋਈ ਆ ਕਿ Jaskaran Singh ਜਿਹੜੇ IPS ਅਧਿਕਾਰੀ ਨੇ 1998 ਬੈਚ ਦੇ, ਉਹਨਾਂ ਨੂੰ ਤਾਂ ਮੁੱਖ ਮੰਤਰੀ bhagwant mann ਦੇ ਨਾਲ ਵੀ ਸਲਾਹਕਾਰ ਦੇ ਤੌਰ ਦੇ ਉੱਤੇ ਲਗਾਇਆ ਜਾ ਸਕਦਾ ਹੈ, ਕਿਉਂਕਿ ਪਿਛਲੇ ਸਮੇਂ ਤੋਂ ਕਾਫੀ ਸਮੇਂ ਤੋਂ ਚਰਚਾ ਸੀ ਕਿ ਇਹ ਜਿਹੜੇ ਦੋ IPS ਅਧਿਕਾਰੀ ਨੇ, ਜੇਕਰ ਇੱਕ ਦੀ ਅਪ੍ਰੈਲ ਦੇ ਵਿੱਚ, ਇੱਕ ਦੀ ਜੂਨ ਮਹੀਨੇ ਵਿੱਚ 2024 ਦੇ ਵਿੱਚ ਸੇਵਾ ਮੁਕਤੀ ਹੋ ਗਈ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਕੀ ਪੋਸਟਿੰਗ ਦਿੱਤੀ ਗਈ ਹੈ। ਪਹਿਲਾਂ ਇੱਕ ਆਮ ਚਰਚਾ ਸੀ ਪ੍ਰਸ਼ਾਸਨਿਕ ਗਲਿਆਰਿਆਂ ਦੇ ਅੰਦਰ, ਪਰ ਹੁਣ ਜਗਜ਼ਾਹਿਰ ਹੋ ਗਈਆਂ ਨੇ ਗੱਲਾਂ, ਕਿਉਂਕਿ ਉਹ ਮੀਟਿੰਗਾਂ ਦੇ ਵਿੱਚ ਦਿਖਾਈ ਦੇ ਰਹੇ ਨੇ, ਭੂਮਿਕਾ ਸਰਗਰਮ ਦਿਖਾ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਰਕਾਰ ਨੇ ਜੇਕਰ ਸੇਵਾ ਮੁਕਤ ਕਿਸੇ ਵੀ ਅਧਿਕਾਰੀ ਨੂੰ ਤੋਂ ਅੱਗੇ ਸੇਵਾ ਲੈਣੀ ਹੈ ਤਾਂ ਫਿਰ ਉਸ ਦੇ ਲਈ ਲੁਕੋ ਕਿਉਂ ਰੱਖਿਆ ਜਾ ਰਿਹਾ, ਉਸ ਦਾ ਨੋਟੀਫਿਕੇਸ਼ਨ ਕਿਉਂ ਨਹੀਂ ਕੱਢਿਆ ਗਿਆ? ਸਰਕਾਰ ਕੀ ਕਿਸੇ ਗੱਲ ਦੇ ਡਰ ਦੇ ਵਿੱਚ ਹੈ? ਕਿਉਂਕਿ ਆਮ ਤੌਰ ਦੇ ਉੱਤੇ ਇੱਕ ਸਰਕਾਰ ਦੇ ਅੰਦਰ ਇਹ ਵੀ ਚਰਚਾ ਹੈ, aam aadmi party ਦੀ ਸਰਕਾਰ ਦੇ ਅੰਦਰ, ਕਿ ਜਦੋਂ ਵੀ ਕੋਈ IPS ਜਾਂ IAS ਪੱਧਰ ਤੱਕ ਦੇ ਅਧਿਕਾਰੀਆਂ ਦੀ ਚਾਹੇ ਸੇਵਾ ਦੇ ਰਹਿੰਦਿਆਂ ਜਾਂ ਸੇਵਾ ਤੋਂ ਬਾਅਦ ਕੋਈ ਸੇਵਾ ਲਈ ਜਾਂਦੀ ਹੈ ਜਾਂ ਉਸ ਨੂੰ ਉਹਨਾਂ ਨੂੰ ਹੁਕਮ ਜਾਂ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ, ਉਹ ਹਮੇਸ਼ਾ ਹੀ ਚਰਚਾ ਦੇ ਵਿੱਚ ਰਹੇ ਨੇ। ਹੋ ਸਕਦਾ ਸਰਕਾਰ ਨੇ ਇਸ ਗੱਲ ਕਰਕੇ ਵੀ ਨੋਟੀਫਿਕੇਸ਼ਨ ਜਾਰੀ ਨਾ ਕੀਤਾ ਹੋਵੇ ਕਿ ਕਿਸੇ ਗੱਲ ਦਾ ਵਿਰੋਧ ਦਾ ਸਾਹਮਣਾ ਨਾ ਕਰਨਾ ਪੈ ਜਾਵੇ। ਹਾਲਾਂਕਿ ਇਹ ਪਹਿਲੀ ਵਾਰੀ ਇਸ ਸਰਕਾਰ ਦੇ ਵਿੱਚ ਨਹੀਂ ਹੋਇਆ ਕਿ ਕਿਸੇ IPS ਅਧਿਕਾਰੀ ਨੂੰ ਸੇਵਾ ਮੁਕਤੀ ਤੋਂ ਬਾਅਦ ਵੀ ਉਹਨਾਂ ਤੋਂ ਸੇਵਾਵਾਂ ਲਈਆਂ ਜਾ ਰਹੀਆਂ ਨੇ। ਖਾਸ ਕਰਕੇ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਦੌਰਾਨ ਮੀਟਿੰਗਾਂ ਦਾ ਕੰਮ ਕੀਤਾ ਜਾ ਰਿਹਾ ਹੈ ਸਲਾਹਕਾਰ ਦੇ ਤੌਰ ਦੇ ਉੱਤੇ ਇਹਨਾਂ ਅਧਿਕਾਰੀਆਂ ਦੇ ਵੱਲੋਂ, ਤਾਂ ਇਹ ਵੀ ਸਰਕਾਰ ਨੂੰ ਲੱਗਦਾ ਹੋ ਸਕਦਾ ਕਿ ਇਹਨਾਂ ਦੀ ਸੇਵਾ ਦੇ ਦੌਰਾਨ ਖਾਸ ਕਰਕੇ ਮੁਲਾਜ਼ਮ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜਾਂ ਜਿੰਨੇ ਵੀ ਸੰਘਰਸ਼ ਕਰਨ ਵਾਲੇ ਲੋਕਾਂ ਦੀਆਂ ਜਥੇਬੰਦੀਆਂ ਦਬਾਅ ਬਣਾਉਂਦੀਆਂ ਨੇ ਸਰਕਾਰ ਦੇ ਉੱਤੇ, ਉਹਨਾਂ ਦੇ ਨਾਲ ਹੋ ਸਕਦਾ ਕਿ ਚੰਗੀ ਤਰ੍ਹਾਂ ਡੀਲ ਕਰ ਸਕਦੇ ਹੋਣ, ਕਿ ਸਰਕਾਰ ਨੂੰ ਲੱਗਿਆ ਹੋਵੇ ਕਿ ਸਾਡੇ ਬਾਕੀ IPS ਅਫਸਰਾਂ ਤੋਂ ਅਸੀਂ ਕੋਈ ਹੋਰ ਕੰਮ ਲੈ ਲਈਏ ਤਾਂ ਸੇਵਾ ਮੁਕਤ ਹੋਏ ਇਹਨਾਂ IPS ਅਫਸਰਾਂ ਤੋਂ ਜਿਹੜਾ ਇਹ ਕੰਮ ਲਿਆ ਜਾ ਸਕਦਾ ਕਿ ਜਿਹੜੀਆਂ ਜਥੇਬੰਦੀਆਂ ਪਹੁੰਚ ਕਰਦੀਆਂ ਨੇ ਸਰਕਾਰ ਤੱਕ ਤੇ ਉਹਨਾਂ ਦੇ ਵਿੱਚ ਪੁਲ ਦਾ ਕੰਮ ਕਰਨ। ਇਸ ਕਰਕੇ ਇਹਨਾਂ IPS ਅਫਸਰਾਂ ਨੂੰ ਹੋ ਸਕਦਾ ਕਿ ਸਲਾਹਕਾਰ ਦੇ ਤੌਰ ਦੇ ਉੱਤੇ ਲਗਾਇਆ ਗਿਆ ਹੋਵੇ। ਪਰ ਸਭ ਤੋਂ ਵੱਡੀ ਗੱਲ ਜਿਹੜੀ ਵਾਰ-ਵਾਰ ਸਵਾਲ ਉੱਠਣ ਵਾਲੀ ਗੱਲ ਇਹ ਹੈ ਕਿ ਸਰਕਾਰ ਨੇ ਜੇਕਰ ਇਹਨਾਂ IPS ਅਧਿਕਾਰੀਆਂ ਤੋਂ, ਸੇਵਾ ਮੁਕਤ ਹੋ ਚੁੱਕਿਆਂ ਤੋਂ ਕੋਈ ਕੰਮ ਲੈਣਾ ਵੀ ਹੈ, ਤਾਂ ਫਿਰ ਉਸ ਦੇ ਲਈ ਸਰਕਾਰ ਅਧਿਕਾਰਤ ਤੌਰ ਦੇ ਉੱਤੇ ਨੋਟੀਫਿਕੇਸ਼ਨ ਜਨਤਕ ਤੌਰ ਦੇ ਉੱਤੇ ਹੁਣ ਤੱਕ ਜਾਰੀ ਕਿਉਂ ਨਹੀਂ ਕਰ ਸਕੀ? ਇਸ ਦੀ ਕਿਸੇ ਨੂੰ ਵੀ ਜਿਹੜੀ ਆ ਜਾਣਕਾਰੀ ਕਿਉਂ ਨਹੀਂ ਦਿੱਤੀ ਗਈ, ਸਾਂਝੀ ਕੀਤੀ ਗਈ? ਕਿਉਂਕਿ ਨਿਯਮਾਂ ਦੇ ਮੁਤਾਬਕ ਕਿਸੇ ਵੀ ਸੇਵਾ ਮੁਕਤ ਅਧਿਕਾਰੀ ਤੋਂ ਵੀ ਕੋਈ ਕੰਮ ਲੈਣਾ ਸਰਕਾਰੀ ਪੱਧਰ ਦੇ ਉੱਤੇ, ਤਾਂ ਉਸ ਦੇ ਲਈ ਜ਼ਰੂਰੀ ਹੁੰਦਾ, ਲਾਜ਼ਮੀ ਹੁੰਦਾ ਕਿ ਨੋਟੀਫਿਕੇਸ਼ਨ ਪੰਜਾਬ ਸਰਕਾਰ ਦੇ ਵੱਲੋਂ ਕੱਢਿਆ ਜਾਵੇ ਕਿ ਇਹ ਇਹ ਅਫਸਰ ਜਿਹੜੇ ਨੇ, ਚਾਹੇ ਕੋਈ ਉਹਦੇ ਵਿੱਚ ਏ ਅਫਸਰ ਹੈ, ਬੀ ਅਫਸਰ ਹੈ, ਸੀ ਅਫਸਰ ਹੈ, ਕਿ ਇਹਨਾਂ ਨੂੰ ਅਸੀਂ ਕਿਹੜੇ-ਕਿਹੜੇ ਅਹੁਦੇ ਦੇ ਉੱਤੇ ਤਾਇਨਾਤ ਕੀਤਾ ਹੈ ਔਰ ਉਹਨਾਂ ਨੂੰ ਇਸ ਦੇ ਬਦਲੇ ਕੀ ਭੱਤੇ ਦਿੱਤੇ ਜਾਣਗੇ, ਕੀ ਕੀ ਸਰਕਾਰੀ ਸਹੂਲਤਾਂ ਦਿੱਤੀਆਂ ਜਾਣਗੀਆਂ। ਇਸ ਦੇ ਬਾਰੇ ਵੀ ਕੋਈ ਵੀ ਵੇਰਵਾ ਜਿਹੜਾ ਉਹ ਤੈਅ ਨਹੀਂ ਕੀਤਾ ਗਿਆ। ਜੇ ਤੈਅ ਕੀਤਾ ਗਿਆ ਤੇ ਘੱਟੋ ਘੱਟ ਹਾਲੇ ਤੱਕ, ਜਦੋਂ ਤੱਕ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ, ਉਦੋਂ ਤੱਕ ਉਹ ਵੇਰਵਾ ਜਨਤਕ ਨਹੀਂ ਕੀਤਾ ਗਿਆ। ਤੇ ਹੁਣ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਦੇ ਨਾਲ ਵੀ ਸਲਾਹਕਾਰ ਦੇ ਤੌਰ ਦੇ ਉੱਤੇ IPS ਅਫਸਰ Jaskaran Singh ਕੰਮ ਕਰਦੇ ਨੇ, ਤਾਂ ਇਹ ਵੀ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਇਸ ਤੋਂ ਪਹਿਲਾਂ ਜਿੰਨੇ ਵੀ ਫੈਸਲੇ ਪ੍ਰਸ਼ਾਸਨਿਕ ਤੌਰ ਤੇ ਲਏ ਗਏ ਨੇ ਪੰਜਾਬ ਸਰਕਾਰ ਦੇ ਅੰਦਰ, ਇਹ ਨਹੀਂ ਕਿ ਇਕੱਲੇ IAS ਅਫਸਰਾਂ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਹੈ। ਹੇਠਲੇ ਪੱਧਰ ਦੇ ਉੱਤੇ ਸ਼ਿਕਾਇਤਾਂ ਇੱਕ ਵਿਧਾਇਕ, ਮੰਤਰੀ ਤੋਂ ਲੈ ਕੇ ਵੱਡੇ ਵੱਡੇ ਅਹੁਦੇਦਾਰਾਂ ਨੇ ਵੀ ਇਹ ਸ਼ਿਕਾਇਤਾਂ ਪੰਜਾਬ ਸਰਕਾਰ ਤੱਕ, ਮੁੱਖ ਮੰਤਰੀ ਦੇ ਦਫ਼ਤਰ ਤੱਕ ਪਹੁੰਚਾਈਆਂ ਨੇ ਕਿ ਸਾਡੀ ਗੱਲ ਨਹੀਂ ਸੁਣੀ ਜਾਂਦੀ। ਹਾਲਾਂਕਿ ਉਹ ਇੱਕ ਵੱਖਰਾ ਮਸਲਾ ਹੈ, ਵੱਖਰਾ ਇਸ਼ੂ ਹੈ, ਪਰ ਜੇਕਰ ਗੱਲ IPS ਅਫਸਰ ਆਪਣੇ ਪੱਧਰ ਦੇ ਉੱਤੇ ਜਾਂ IAS ਅਫਸਰ ਮਨਮਰਜ਼ੀਆਂ ਦੇ ਨਾਲ ਫੈਸਲੇ ਲੈਂਦੇ ਰਹੇ ਨੇ, ਕੀ ਪੰਜਾਬ ਸਰਕਾਰ ਨੂੰ ਲੱਗਦਾ ਹੈ ਕਿ ਸੇਵਾ ਦੇ ਦੌਰਾਨ ਵੀ ਇਹਨਾਂ ਦੋ IPS ਅਫਸਰਾਂ ਦੀ ਜਿਹੜੀ ਸੇਵਾ ਤੋਂ ਸਰਕਾਰ ਸੰਤੁਸ਼ਟ ਹੋਵੇ, ਇਸ ਕਰਕੇ ਉਹਨਾਂ ਨੂੰ ਲੱਗਿਆ ਹੋਵੇ ਕਿ ਸਰਕਾਰ ਦਾ ਕੰਮ ਹੋਰ ਸੁਚਾਰੂ ਢੰਗ ਨਾਲ ਜੇਕਰ ਚਲਾਇਆ ਜਾ ਸਕਦਾ ਤਾਂ ਕਿਉਂ ਨਾ ਆਪਾਂ ਸੇਵਾ ਮੁਕਤੀ ਤੋਂ ਬਾਅਦ ਵੀ ਇਹਨਾਂ ਨੂੰ ਹੋਰ ਅਹਿਮ ਜ਼ਿੰਮੇਵਾਰੀਆਂ ਦੇ ਕੇ ਸਰਕਾਰ ਨੂੰ ਸੁਚਾਰੂ ਢੰਗ ਦੇ ਵਿੱਚ ਚਲਾ ਸਕੀਏ? ਕੀ ਸਰਕਾਰ ਇਹ ਸੋਚ ਰਹੀ ਹੈ? ਪਰ ਜੇ ਸੋਚ ਰਹੀ ਹੈ ਤਾਂ ਸਰਕਾਰ ਨੂੰ ਜਨਤਾ ਨੂੰ, ਘੱਟੋ ਘੱਟ ਪੰਜਾਬ ਦੇ ਲੋਕਾਂ ਨੂੰ ਇਹ ਜ਼ਰੂਰ ਦੱਸਣਾ ਚਾਹੀਦਾ ਹੈ ਕਿ ਅਸੀਂ ਇਹਨਾਂ ਦੋ ਅਧਿਕਾਰੀਆਂ ਨੂੰ ਸੇਵਾ ਮੁਕਤੀ ਤੋਂ ਬਾਅਦ ਵੀ ਜੇਕਰ ਕੋਈ ਜ਼ਿੰਮੇਵਾਰੀ ਦਿੱਤੀ ਹੈ ਤਾਂ ਇਹ ਜ਼ਿੰਮੇਵਾਰੀ ਹੈ, ਉਹਨਾਂ ਦਾ ਇਹ ਅਧਿਕਾਰ ਖੇਤਰ ਹੋਵੇਗਾ ਫੈਸਲੇ ਲੈਣ ਦੇ ਵਿੱਚ, ਤੇ ਇਸ ਦੇ ਬਦਲੇ ਉਹਨਾਂ ਨੂੰ ਇਹ ਸਰਕਾਰੀ ਸਹੂਲਤਾਂ ਦਿੱਤੀਆਂ ਜਾਣਗੀਆਂ। ਇਸ ਦੇ ਬਾਰੇ ਜਾਣਕਾਰੀ ਸਰਕਾਰ ਨੂੰ ਸਾਂਝੀ ਕਰਨੀ ਚਾਹੀਦੀ ਸੀ, ਜੋ ਕਿ ਹਾਲੇ ਤੱਕ ਸਾਂਝੀ ਨਹੀਂ ਕੀਤੀ ਗਈ। ਜਦ ਤੱਕ ਕੋਈ ਇਸ ਬਾਬਤ ਨਵਾਂ ਅਪਡੇਟ ਆਉਂਦਾ ਸਾਹਮਣੇ, ਕੋਸ਼ਿਸ਼ ਕਰਾਂਗੇ ਕਿ ਉਸ ਦੇ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਦੇਖਦੇ ਰਹੋ ABC Punjab.